ਉਹ ਕਾਕਾ, ਬਹਿਸ ਨਹੀਂ ਕਰਨੀ। ਬਿਲਕੁਲ ਬਹਿਸ ਨਹੀਂ ਕਰਨੀ ਮੇਰੇ ਆਫੀਸਰ ਨਾਲ। ਆਓ ਜੀ ਤੁਸੀਂ, ਹੋ ਗਿਆ ਨਾ ਤੁਹਾਡਾ ਕੰਮ? ਆਓ।
ਨਹੀਂ, ਫਿਰ ਇਹ ਤਾਂ ਗਲਤ ਕਰ ਰਹੇ ਹੋ ਤੁਸੀਂ, ਧੱਕਾ ਹੀ ਕਰ ਰਹੇ ਹੋ।
ਤੁਸੀਂ ਜੀ, ਕਾਨੂੰਨ ਆ ਤੁਹਾਡੇ ਕੋਲ, ਲੜੋ ਜਾ ਕੇ ਕੋਰਟ 'ਚ ਵੀ ਗਲਤ ਹੋਇਆ ਸਾਡੇ ਨਾਲ, ਪ੍ਰੂਵ ਕਰੋ। ਆ ਤੁਹਾਨੂੰ ਨਹੀਂ ਦਿਖਦਾ ਗਲਤ, 3 ਫੁੱਟ ਅੱਗੇ ਲਾਈ ਹੈ ਗੱਡੀ। ਤੁਸੀਂ ਸੱਚੇ ਹੋ, ਅਸੀਂ ਜੇ ਕੰਮ ਲੋਕਾਂ ਵਾਸਤੇ ਤੁਰੇ ਫਿਰਦੇ, ਅਸੀਂ ਗਲਤ ਹਾਂ। ਭੈਣ ਜੀ, ਫਾਲਤੂ ਨਹੀਂ ਗੱਲ ਕਰਨੀ।
ਨਹੀਂ, ਫਿਰ ਗੱਲ ਗਲਤ, ਇੱਥੇ ਦੇਖੋ ਗੱਡੀਆਂ।
ਲੇਡੀ ਅਫਸਰ ਨਾਲ ਹੈ, ਮੈਨੂੰ ਕਾਰਵਾਈ ਵੀ ਕਰਨੀ ਆਉਂਦੀ ਹੈ।
ਜ਼ਿਆਦਾ ਸਪੇਸ ਆਂਦੀ ਕਿ ਇਦਾਂ ਆਂਦੀ?
ਸਭ ਕੁਝ ਪਤਾ ਭੈਣ ਜੀ ਤੁਹਾਨੂੰ। You are not illiterate. ਐਡਾ ਸ਼ੋਰੂਮ 'ਚ ਆ ਰਹੇ ਹੋ, ਸਾਨੂੰ ਸਾਰਾ ਕੁਝ ਪਤਾ।
ਨਹੀਂ, ਅਸੀਂ ਗੱਡੀ ਇੱਦਾਂ ਲਗਾਉਂਦੇ ਹਾਂ।
ਦੇਖੋ, ਜਿੱਦ ਹੈ ਨਾ ਜਿਹੜੀ ਜੀ, ਕੋਈ ਵੀ ਕਿਸੇ ਵੀ ਚੀਜ਼ ਦੀ ਜਿੱਦ ਅੱਛੀ ਨਹੀਂ ਹੁੰਦੀ। ਕੱਲ੍ਹ ਚਲਾਨ ਹੋਇਆ?
ਹਾਂਜੀ।
ਕੱਲ੍ਹ ਚਲਾਨ ਹੋਇਆ ਇਹਦਾ? ਹਾਂਜੀ, ਕੱਲ੍ਹ ਹੋਇਆ ਚਲਾਨ। ਕੱਲ੍ਹ ਤੁਸੀਂ ਫਿਰ ਨਹੀਂ ਜਦ ਤੁਸੀਂ ਮੰਨ ਰਹੇ, ਕੀ ਕਰੀਏ? ਤੇ ਤੁਹਾਨੂੰ ਮੈਂ ਕਿਉਂ ਦੱਸੀਏ ਜੀ? ਅਸੀਂ ਕਿਉਂ ਦੱਸੀਏ? ਨਹੀਂ, ਨਹੀਂ, ਅਸੀਂ ਨਹੀਂ ਦੱਸਦੇ ਜੀ। ਨਾ ਸਾਡਾ ਕਿਤੇ ਕਾਨੂੰਨ 'ਚ ਲਿਖਿਆ ਵੀ ਵਾਰਨਿੰਗ ਦੇਣੀ ਹੈ ਨਾ। ਹੋਰ ਕੁਝ ਸਿੱਖਣਾ, ਹੋਰ ਦੱਸੋ। ਹੈਂ ਜੀ, ਵਧੀਆ ਨਾ? ਹਾਂ, ਲਾਈਕ it. ਤੁਸੀਂ ਨਾ ਮੰਨਿਓ, ਤੁਸੀਂ ਜੋ ਮਰਜ਼ੀ ਕਰੀ ਜਾਓ। NRI ਹੈ, ਇੱਜ਼ਤ ਨਾਲ ਆਪਣਾ ਅੰਦਰ ਬੈਠੇ। ਤੇ ਦੁਕਾਨ ਤੇ ਹੈ ਨਾ, ਆਪਣਾ ਦੁਕਾਨ 'ਚ ਬੈਠੇ। ਮੇਰੇ ਨਾਲ ਬਹਿਸ ਕਰਨ ਥੋੜ੍ਹੀ, ਮੈਂ NRI ਹੈ ਤਾਂ ਮੇਰੇ ਸਿਰ ਚੜੂਗਾ। ਹੈਂ? ਨਹੀਂ, ਕਿਉਂ ਕਰੀਏ? ਕਿਉਂ ਵਾਈ? ਤੁਸੀਂ ਕਿਹੜੀ ਕੰਟਰੀ ਤੋਂ ਆਏ ਆ? ਉੱਥੇ ਅਮਰੀਕਾ ਵਾਰਨ ਕਰਦੇ ਆ? ਉੱਥੇ ਵਾਰਨ ਕਰਦੇ ਆ ਲੋਕਾਂ ਨੂੰ? ਦਿਖਾਇਓ ਮੈਨੂੰ ਕਿੱਥੇ ਕਿਤੇ ਵਾਰਨਿੰਗ, ਕਿਤੇ ਅਮਰੀਕਾ ਪੁਲਿਸ ਦੀ ਕੋਈ ਵਾਰਨਿੰਗ ਆਈ ਹੋਵੇ। ਉਹ ਛੱਡੋ ਯਾਰ, ਅਸੀਂ ਇੱਥੇ ਅਨਪੜ੍ਹ ਨਹੀਂ ਹੈਗੇ। ਭੈਣ ਜੀ, ਦੇਖੋ, ਸਿੰਪਲ ਗੱਲ ਹੈ, ਤੁਸੀਂ ਆਪਣੇ ਅੱਗੇ ਲਾਓ ਉਹਨੂੰ, ਉਸ ਤਰੀਕੇ ਨਾਲ ਲਾ ਲਓ ਨਾ ਜੀ, ਤੁਸੀਂ ਬਾਹਰ ਨਾ ਆਓ।
ਦੱਸੋ ਤਾਂ ਸਹੀ ਨਾ, ਤੁਸੀਂ ਚਲਾਨ ਸਾਡਾ ਕਰੀ ਜਾ ਰਹੇ ਹੋ, ਸਾਨੂੰ ਪਤਾ।
ਭੈਣ ਜੀ, ਸਾਰਾ ਪਤਾ ਤੁਹਾਨੂੰ, ਕਿੰਨੀ ਕੁ ਵਾਰ ਦੱਸਣਾ?
ਤੁਸੀਂ ਮੈਨੂੰ ਕਿਹਾ ਕਿ ਤੁਹਾਨੂੰ ਮੈਂ ਕਿਹਾ ਕਿ ਮੈਡਮ, ਮੈਨੂੰ ਦੱਸੋ ਗੱਡੀ ਕਿੱਥੇ ਲਾਵਾਂ। ਮੈਂ ਤੁਹਾਨੂੰ, ਮੈਂ ਪੱਕਾ, ਮੈਂ ਉਸ ਤੋਂ ਬਾਅਦ ਚੇਂਜ ਕਰ ਦੇਣੀ।
ਆ ਸਾਡੀ ਸਪੇਸ ਆ, ਅਸੀਂ ਏਦਾਂ ਲਗਾ ਲਾਂਗੇ ਅਸੀਂ।
ਫਿਰ ਤੁਸੀਂ ਲਾ ਲਓ, ਆਪਾਂ ਰੋਜ਼ ਥੋੜ੍ਹੀ ਕਰੀਏ।
ਅਸੀਂ ਕੱਲ੍ਹ ਡਾਂਟਿਆ ਉਹਨੂੰ ਸਾਨੂੰ।
ਕਿਹਨੂੰ?
Very politely.
ਕਾਹਦੇ ਡਾਂਟਣਾ ਜੀ ਅਸੀਂ?
ਬੱਚੇ ਨੂੰ ਰੂਡਲੀ ਬੋਲ ਕੇ ਗਏ।
ਬੇਟਾ, ਆਪਣੀ ਕੁਆਲੀਫਿਕੇਸ਼ਨ ਦੱਸਿਓ ਜਰਾ, ਕਿੰਨਾ ਪੜ੍ਹੇ ਹੋ ਤੁਸੀਂ?
MA stenography ਕੀਤੀ ਹੈ।
ਫਿਰ ਇੱਕ ਪੜ੍ਹਿਆ ਲਿਖਿਆ ਬੰਦਾ ਯਾਰ ਗਲਤ ਬੋਲੂਗਾ? ਹੁਣ ਜੇ ਅਸੀਂ ਸਹੀ ਗੱਲ ਨੂੰ ਸਹੀ ਕਹਿਣਾ ਤਾਂ ਪੋਸਟ ਕਰਕੇ ਨਹੀਂ ਜੀ, ਅਸੀਂ ਨਹੀਂ ਬੋਲਦੇ, ਕਾਨੂੰਨ ਬੋਲਦਾ।
ਪੋਸਟ ਕਰਕੇ ਬੋਲਦੇ ਆ ਨਾ। ਏਦਾਂ ਤੁਸੀਂ ਥੋੜ੍ਹਾ ਚਲਾਨ ਕਰੀ ਜਾਓਗੇ।
ਇਹ ਤਾਂ ਕਰਾਂਗੇ ਜੀ।
ਫਿਰ ਤੁਸੀਂ ਅੰਦਰ ਇੱਕ ਵਾਰੀ ਇਨਫੋਰਮ ਅਸੀਂ ਓਨਰ ਆ।
ਅਸੀਂ ਨਹੀਂ ਕਰਨਾ। ਅਸੀਂ ਨਹੀਂ ਕਰਦੇ।
ਕੋਈ ਕਸਟਮਰ ਆਏ ਤੁਸੀਂ
ਨਾ, ਅਸੀਂ ਨਹੀਂ ਕਰਦੇ ਜੀ, ਦੱਸੋ ਫਿਰ।
ਗਲਤ ਚੀਜ਼।
ਹਾਂ, ਗਲਤ ਹੈ ਫਿਰ ਗਲਤ ਹੈ। ਤੁਸੀਂ ਲਾਓ ਤੁਸੀਂ। ਉਹ ਕਾਕਾ, ਬਹਿਸ ਨਹੀਂ ਕਰਨੀ। ਬਿਲਕੁਲ ਬਹਿਸ ਨਹੀਂ ਕਰਨੀ ਮੇਰੇ ਆਫੀਸਰ ਨਾਲ। ਆਓ ਜੀ ਤੁਸੀਂ, ਹੋ ਗਿਆ ਨਾ ਤੁਹਾਡਾ ਕੰਮ? ਆਓ।
ਨਹੀਂ, ਫਿਰ ਇਹ ਤਾਂ ਗਲਤ ਕਰ ਰਹੇ ਹੋ ਤੁਸੀਂ, ਧੱਕਾ ਹੀ ਕਰ ਰਹੇ ਹੋ।
ਤੁਸੀਂ ਜੀ, ਕਾਨੂੰਨ ਆ ਤੁਹਾਡੇ ਕੋਲ, ਲੜੋ ਜਾ ਕੇ ਕੋਰਟ 'ਚ ਵੀ ਗਲਤ ਹੋਇਆ ਸਾਡੇ ਨਾਲ, ਪ੍ਰੂਵ ਕਰੋ। ਆ ਤੁਹਾਨੂੰ ਨਹੀਂ ਦਿਖਦਾ ਗਲਤ, 3 ਫੁੱਟ ਅੱਗੇ ਲਾਈ ਹੈ ਗੱਡੀ। ਤੁਸੀਂ ਸੱਚੇ ਹੋ। ਅਸੀਂ